ਮਲੇਸ਼ੀਆ ਦੇ ਸੇਪਾਂਗ ਸ਼ਹਿਰ ਦੇ ਮਰੀਆਮਾਨ ਮੰਦਰ ਦੇ ਵਿੱਚ ਮਿਸ ਗ੍ਰੈਂਡ ਮਲੇਸ਼ੀਆ ਦੋ ਹਜ਼ਾਰ ਇੱਕੀ ਲੀਸ਼ਾ ਲੀਨੀ ਕਨਾਰਨ ਦੇ ਨਾਲ ਛੇੜਖਾਨੀ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਘਟਨਾ ਇੱਕੀ ਜੂਨ ਨੂੰ ਵਾਪਰੀ। ਮਿਸ ਗ੍ਰੈਂਡ ਮਲੇਸ਼ੀਆ ਦਾ ਖਿਤਾਬ ਜਿੱਤਣ ਵਾਲੀ ਕਿਨਾਰਨ ਨੇ ਆਪਣੀ ਇੰਸਟਾਗ੍ਰਾਮ ਪੋਸਟ ਰਾਹੀਂ ਇਸ ਮਾਮਲੇ ਦੀ ਜਾਣਕਾਰੀ ਦਿੱਤੀ। ਕਿਨਾਰਨ ਦੇ ਮੁਤਾਬਕ ਮੰਦਰ ਦੇ ਵਿੱਚ ਇੱਕ ਭਾਰਤੀ ਪੁਜਾਰੀ, ਜੋ ਕਿ ਉੱਥੇ ਅਸਥਾਈ ਤੌਰ ਉੱਤੇ ਕੰਮ ਕਰ ਰਿਹਾ ਸੀ, ਉਸ ਨੂੰ ਆਸ਼ੀਰਵਾਦ ਦੇਣ ਅਤੇ ਖਾਸ ਪੂਜਾ ਦੇ ਨਾਮ ਉੱਤੇ ਆਪਣੇ ਨਾਲ ਲੈ ਗਿਆ। ਉਹਨਾਂ ਦੱਸਿਆ ਕਿ ਪੁਜਾਰੀ ਨੇ ਕਿਹਾ ਹੈ ਕਿ ਉਸ ਦੇ ਕੋਲ ਭਾਰਤ ਤੋਂ ਲਿਆਂਦੀਆਂ ਕੁਝ ਪਵਿੱਤਰ ਚੀਜ਼ਾਂ ਨੇ, ਜੋ ਉਹ ਉਸ ਨੂੰ ਵਿਖਾਉਣਾ ਚਾਹੁੰਦਾ ਹੈ। ਉਸਨੇ ਦੋਸ਼ ਲਗਾਇਆ ਕਿ ਪੁਜਾਰੀ ਉਸ ਨੂੰ ਆਪਣੇ ਨਿੱਜੀ ਦਫ਼ਤਰ ਵਿੱਚ ਲੈ ਗਿਆ, ਜਿੱਥੇ ਪੁਜਾਰੀ ਨੇ ਪਹਿਲਾਂ ਉਸ ਉੱਤੇ ਤੇਜ਼ ਬਦਬੂਦਾਰ ਪਾਣੀ ਛਿੜਕਿਆ, ਜਿਸ ਨਾਲ ਉਸ ਦੀਆਂ ਅੱਖਾਂ ਦੇ ਵਿੱਚ ਜਲਣ ਹੋਈ ਅਤੇ ਫਿਰ ਉਸ ਨੂੰ ਗਲਤ ਢੰਗ ਨਾਲ ਛੂਹਿਆ ਅਤੇ ਛੇੜਖਾਨੀ ਕੀਤੀ। ਉਸਨੇ ਕਨਾਰਨ ਨੂੰ ਆਪਣਾ ਸੂਟ ਲਾਹੁਣ ਲਈ ਕਿਹਾ ਅਤੇ ਦਾਅਵਾ ਕੀਤਾ ਹੈ ਕਿ ਉਹ ਅਜਿਹਾ ਉਸ ਦੀ ਭਲਾਈ ਲਈ ਕਰ ਰਿਹਾ ਸੀ। ਕਨਾਰਨ ਨੇ ਚਾਰ ਜੁਲਾਈ ਨੂੰ ਇਸ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ। ਸੇਪਾਂਗ ਦੇ ਪੁਲਿਸ ਮੁਖੀ ਨੇ ਪੁਸ਼ਟੀ ਕੀਤੀ ਹੈ ਕਿ ਮਾਮਲੇ ਦੀ ਜਾਂਚ ਚੱਲ ਰਹੀ ਹੈ। ਪੁਜਾਰੀ ਮਲੇਸ਼ੀਆ ਦਾ ਨਹੀਂ, ਭਾਰਤ ਦਾ ਨਾਗਰਿਕ ਹੈ ਅਤੇ ਪੁਲਿਸ ਉਸ ਦੀ ਭਾਲ ਕਰ ਰਹੀ ਹੈ।